ਹਾਸਾ ਗਰੁੱਪ ਕਿਲ੍ਹਾ 9 ਪੇਸ਼ ਕਰਦਾ ਹੈ 15 ਲੱਖ ਦਾ ਬੀਮਾ।
ਆਹੀ ਘਰ ਲੱਗਦਾ ਜੀ।
ਹਾਂ ਹਾਂ, ਨੇਮ ਪਲੇਟ ਵੇਖ।
ਲਖਵਿੰਦਰ ਹਾਲੀ ਇਹੀ। ਮਾਰੋ ਖਾਈ ਆਵਾਜ਼।
ਲਖਵਿੰਦਰ ਸਿੰਘ, ਲਖਵਿੰਦਰ ਸਿੰਘ। ਸਤਿ ਸ੍ਰੀ ਅਕਾਲ।
ਹਾਂ।
ਲਖਵਿੰਦਰ ਤੁਹਾਡਾ ਨਾਂ ਹੀ ਹੈ?
ਹਾਂ, ਮੇਰਾ ਨਾਂ ਹੀ ਹੈ। ਆ ਨੇਮ ਪਲੇਟ ਨਹੀਂ ਤੁਹਾਨੂੰ ਲੱਗੀ? ਆ ਜਾਂਦੇ ਚਾਰ ਅੱਗੇ ਮੁੜੇ ਮੈਂ ਪਹਿਲਾਂ। ਕੀ ਗੱਲ ਹੈ, ਦੱਸੋ?
ਜਸ਼ਨ, ਇਹ ਤਾਂ ਕਿਰਾਏਦਾਰ ਲੱਗਦਾ ਯਾਰ, ਉਹ ਤਾਂ ਬੰਦਾ ਹੀ ਬਹੁਤ ਭਲਾ ਮਾਨਸ ਹੈ।
ਕੀ ਹੈ? ਮੈਂ ਤੁਹਾਨੂੰ ਕਿਰਾਏਦਾਰ ਲੱਗਦਾ? ਕਿਹਦੀ ਗੱਲ ਕਰਦੇ ਤੁਸੀਂ?
ਨਹੀਂ, ਠੋਡੀ ਕਰਦੇ ਆਂ। ਨਹੀਂ, ਕਿਰਾਏਦਾਰ ਨਹੀਂ ਤੁਸੀਂ?
ਤੁਸੀਂ ਨਾ ਦਿਨੇ ਵੇਖ ਜਾਂਦੇ ਆ ਟੌਰ ਕੱਢ ਕੇ ਆਸਾ ਪਾਸਾ, ਤੇ ਰਾਤ ਨੂੰ ਤੁਸੀਂ ਕਰਦੇ ਚੋਰੀਆਂ। ਸ਼ਕਲ ਤੋਂ ਤੁਸੀਂ ਮੈਨੂੰ ਚੋਰ ਹੀ ਲੱਗਦੇ ਆ।
ਯਾਰ ਜਸ਼ਨ, ਉਹ ਤਾਂ ਹੋਰ ਘਰ ਆ, ਆਪਾਂ ਦੂਜੇ ਘਰੇ ਜਾ ਕੇ ਪੁੱਛਦੇ ਆ।
ਹਾਂ, ਦੂਜਾ ਘਰ ਲੱਭੋ ਹੁਣ ਚੋਰੀ ਕਰਨ ਨੂੰ, ਦੂਜਾ ਘਰ ਲੱਭ ਲਓ। ਮੈਂ ਲਾਉਣਾ ਸਰਪੰਚ ਨੂੰ ਫੋਨ।
ਨਹੀਂ ਨਹੀਂ ਜੀ, ਉਹਦਾ ਆਪਣੇ ਬਜ਼ੁਰਗਾਂ ਦਾ ਪਹਿਲਾਂ ਬੀਮਾ ਕਰਾਇਆ ਸੀ, ਉਹ ਤੁਹਾਡਾ ਹੁਣ 15 ਲੱਖ ਨਿਕਲ ਆਇਆ, ਉਹ ਦੱਸਣ ਆਏ ਆ ਅਸੀਂ ਤਾਂ।
ਹਾਂ ਹਾਂ।
ਸਾਡਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਆਜੋ ਆਜੋ ਬਈਓ, ਚਾਹ ਪੀਓ ਫਿਰ। ਆਜੋ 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 ਆਜੋ, ਚਾਹ ਪੀਓ। ਆਜੋ ਅੰਦਰ ਆਜੋ, ਅੰਦਰ ਬੈਠੋ, ਆਜੋ ਆਜੋ ਆਜੋ
ਬੈਠੋ ਅੰਦਰ।
ਜਸ਼ਨ ਜਸ਼ਨ, ਆਪਾਂ ਨੂੰ ਅੰਦਰ ਤਾੜ ਕੇ ਨਾ ਤੇ ਬੰਦੇ ਇਕੱਠੇ ਕਰੂਗਾ।
ਆਜੋ। ਉਹ ਨਹੀਂ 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 ਨਹੀਂ, ਆਜੋ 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 ਆਜੋ, ਅੰਦਰ ਆਜੋ ਅੰਦਰ।
ਆਪਾਂ ਚੱਲ ਗਏ ਸਰ ਜੀ।
ਓਏ,
ਫੇਰ ਆਵਾਂਗੇ ਜੀ, ਫੇਰ ਆਵਾਂਗੇ।
ਉਹ ਮੈਂ ਤੁਹਾਨੂੰ ਆਈ
ਚਲੋ ਤੁਸੀਂ ਐਂ ਦਿਖਾਓ ਵੀ ਤੁਸੀਂ ਹਾਲਿਓ ਪ੍ਰੂਫ ਦਿਖਾ ਦਿਓ ਜੀ ਆਪਦਾ।
ਮੈਂ ਪ੍ਰੂਫ ਲੈ ਕੇ ਆਉਣਾ, ਇੱਕ ਮਿੰਟ ਖੜੋ, ਪ੍ਰੂਫ ਲੈ ਕੇ।
ਹਾਂਜੀ, ਪ੍ਰੂਫ ਲਿਆਓ। ਹਾਂਜੀ ਹਾਂਜੀ, ਪ੍ਰੂਫ ਲਿਆਓ। ਚੱਲ ਗਏ ਜੀ। ਜਨਾਬ, ਆਪਾਂ ਚੱਲ ਗਏ ਜੀ, ਇਹ ਤਾਂ ਬੰਦਾ ਹੀ ਹੋਰ ਲੱਗਦਾ ਮੈਨੂੰ।
ਹਾਂ, ਬੰਦਾ ਹੋਰ, ਆਪਾਂ ਹੋਰ ਘਰ ਵੇਖੀਏ।
ਚਲੋ ਚੱਲਦੇ ਹਾਂ ਜਨਾਬ ਆਪਾਂ।
ਉਹ ਨਹੀਂ ਨਹੀਂ, ਮੈਂ ਪ੍ਰੂਫ ਵਿਖਾਉਣਾ ਤੁਹਾਨੂੰ, ਆਵੇ ਆ ਮੇਰਾ ਪ੍ਰੂਫ ਵੇਖੋ, ਆ ਵੇਖੋ ਪ੍ਰੂਫ।
ਜਨਾਬ ਆਓ ਜੀ। ਬਸ।